ਉਹਨ ਟਰੈਕਟਰ ਸਾਧਦੇ ਆ ਕਿਹਦਾ ਵੀਰ ਭਰਾ ਦਾ ਕੱਢਦੇ ਆ ਇਹਦੇ ਕੁੜੇ ਸਾਰਾ ਸਰੇ ਲੱਗ ਗਿਆ ਪੂਰਾ ਕੰਪਲੀਟ ਹੋ ਗਿਆ ਵਾ ਮਾਈਕ ਲੱਗੇ ਆ ਮੋਰਨ ਸਟਾਰਟ ਕੀਤਾ ਇਹ ਪਹਿਲਾ ਫਿਰ ਅੱਲਾ ਦਾ ਬਲੱਗੇ ਆ ਆਪਾਂ ਪਹਿਲੇ ਲੋਕ ਜਿਹੜੇ ਸਿਆਹੀ ਮੂੰਗੀ ਬਾਰੇ ਗੱਲ ਕੀਤੀ ਸੀ ਤੇ ਆਹ ਵਲੋਗ ਜਆ ਆਪਾਂ ਮੂੰਗੀ ਵਿੱਚ ਬੋਣ ਵਾਲੀ ਗੱਲ ਕਰਾਂਗੇ ਤੇ ਇੱਕ ਕਿਰਤੋ ਅਗਲਾ ਵਲੋਗ ਆਊਗਾ ਆਪਣਾ ਉਹਦੇ ਵਿੱਚ ਆਪਾਂ ਮਤਲਬ ਮੂੰਗੀ ਵਿੱਚ ਬੋਣੀ ਨਹੀਂ ਨੀ ਆ ਮੂੰਗੀ ਵੱਢ ਕੇ ਮੂੰਗੀ ਕੱਢ ਕੇ ਤੇ ਫਿਰ ਆਪਾਂ ਵਿੱਚ ਪਾਵਾਂਗੇ ਰੋਟਾ ਵਿਟਣਾ ਉਹ ਵੀ ਆਪਾਂ ਥੋੜੇ ਬੋਤੇ ਛੋੜ ਪਾਵਾਂਗੇ ਤੇ ਥੋੜੀ ਬੋਤੇ ਵਲੋਗ ਪਾਵਾਂਗੇ ਇੱਕ ਅੱਧਾ ਵਲੋਗ ਪਾਵਾਂਗੇ ਤੇ ਰਾਤ ਤੇ ਮੀਂਹ ਬੜਾ ਪੈ ਗਿਆ ਜੇ ਤੇ ਬੱਦਲ ਤੇ ਹੁਣ ਨਹੀਂ ਬੜਾ ਹੋਇਆ ਵਾ ਤੇ ਫਿਰ ਹੁਣ ਚੱਲਦੇ ਆਪਾਂ ਮੂੰਗੀ ਬੋਣ ਚੱਲ ਬਾਊ ਚਲਿਏ ਮੂੰਗੀ ਬੋਣ ਤੇਲ ਤੁਲ ਵੇਖ ਲੈ ਟਰੈਕਟਰ ਚ ਬਹੁਤ ਠੰਡੀ ਹਵਾ ਆ ਰਹੀ ਕੰਦੀ ਇਹ ਆਇਆ ਇਹ ਆਇਆ ਮੀਹ ਹਾਂ ਚਲ ਆ ਜੇ ਚੰਗਾ ਆਈ ਆ ਫਿਰ ਪਾਣੀ ਤਾਂ ਆਪਣੇ ਵਾਧੂ ਹਣਾ ਆਪਾਂ ਨੂੰ ਰੋੜ ਨਹੀਂ ਪਾਣੀ ਚਲ ਦੇਖ ਭਲਾ ਤੇਲ ਵੇ ਵਾਹੂ ਵਿੰਦਾ ਤੇਲ ਮੈਂ ਮੜਾ ਤੁਹਾਨੂੰ ਬਾਹਰ ਵੀਊ ਚੈੱਕ ਕਰ ਆ ਮੀਹ ਦਾ ਪਾਣੀ ਹੋਇਆ ਜੇ ਪਹਿਲੀ ਜਾ ਰਹੀ ਆ ਬਾਕੀ ਸਾਡਾ ਉਹ ਪਰੇ ਜਿਹੜਾ ਕੱਦੂ ਗੰਦਿਆ ਆ ਪਾਪਾ ਉਹ ਵੀ ਮੀਹ ਦੇ ਪਾਣੀ ਨਾਲ ਹੀ ਹੋਇਆ ਸੀ ਬੱਤੀ ਦੀ ਵੀ ਬੰਦਬੰਦ ਹੋ ਗਈ ਰਾਤ ਬਾਕੀ ਠੰਡੀ ਹਵਾ ਆ ਰਹਿੰਦੀ ਬਹੁਤ ਹੀ ਆ ਜੀ ਬੰਦੇ ਆ ਗੱਦੂ ਕਰਨਾ ਨੇ ਪਹਿਲਾਂ ਅੱਲੀ ਚੱਲੇ ਸੀ ਐਲੀ ਮਾ ਕੀ ਜਾਣਾ ਉਦੋਂ ਨਹੀਂ ਜਾਣਿਆ ਰਾਏ ਰਾਏ ਆਏ ਰਾਹ ਉਹ ਖਾ ਜੇ ਬੰਦਿਆਂ ਬਾਹਰ ਵਾਲਿਆਂ ਨੂੰ ਨਹੀਂ ਮਾਰੋ ਬਾਬਾ ਪਿਆਰ ਆ ਵਾ ਇਹ ਆ ਰਹੀ ਆ ਬੰਦੀ ਹੋਣੀ ਇਹਨੂੰ ਪਾਉਣਾ ਵਾ ਤੇ ਇਹਦਾ ਗਿਆ ਬਲੌਗ ਪਾਵਾਂਗੇ ਇਧਰ ਡਿਆ ਜਾਂਦੀ ਜਾਂ ਜਦੋਂ ਨਿਕਲੇ ਤੱਕ ਜੋ ਬੰਦਿਆਂ ਆਪੋ ਜਿਹੜੀਆਂ ਨਾਲ ਗੱਦੂ ਪੂਰਾ ਇਹ ਜੀ ਨਾ ਕੋ ਟੇਕ ਨੂੰ ਨਾ ਆ ਆਗੇ ਬਦਲ ਫੇਰ ਨਹੀਂ ਫੇਰ ਆ ਜਾਣਾ ਜੀ ਇਹ ਵੀ ਫੇਰ ਆ ਗਿਆ ਫੇਰ ਦਾ ਮਮਾ ਜਣਾ ਵੀ ਮਾ ਕਿ ਜ ਆਪਣੇ ਨਹੀਂ ਲਾਏ ਬੰਦਾਗਾ ਜਿਹੜਾ ਸਪਰੇਅ ਕਰਦੇ ਆ ਵਾਸਤੇ ਹੀ ਢੰਗ ਜੇ ਫੇਰੀ ਇਹਨੂੰ ਪਕਾਉਣਾ ਵਾਪਾ ਉਹ ਵਲੋਗ ਪਾਵਾਂਗੇ ਆਪਾਂ ਜਰੂਰ ਇੱਕ ਤੁਹਾਨੂੰ ਪਿਛਲੇ ਵਲੋਗ ਚ ਦੱਸਿਆ ਸੀ ਤੇ ਆੜੇ ਨੂੰ ਜਾ ਬੰਦ ਜਨੇ ਉਹਨਾਂ ਮੁੰਗੀ ਵਾਉਣ ਪਾਣੀ ਦਰਾਤਾ ਜਿਓ ਵੀ ਜਮਨ ਲੱਗਾ ਤੇ ਵਿਭਾਗ ਮਾਰੇ ਨੂੰ ਮੁੰਡਿਆਂ ਨੂੰ ਮੰਨਵਾ ਰਹੇ ਨੇ। ਇਹਦਾ ਤਿਆਰ ਕਹਿ ਰੋਗੇ ਵਕਰੀ ਜਾਲ ਬਲੈਨ ਥੋੜੀ ਜਿਹੀ ਢੀਲਿੰਗ ਪਾਈ ਆ। ਬਸ ਇਹਦਾ ਪੁਰਾਣਾ ਤਿਆਰ ਹੋ ਗਿਆ। ਮਾਮਾ ਨੀਂਦ ਕੀ ਆ ਗਿਆ ਕੀ ਗੱਲ ਆ? ਨੀਂਦ ਜਾ ਗਿਆ ਵਾ। ਹੈ? ਤੂੰ ਜਾਲਿਆਂ ਦਾ ਕੁੱਤਾ। ਜਾਲਿਆਂ ਚ ਪੈਣ ਨੂੰ। ਕਦੂ ਵੀ ਤਾਂ ਨਹੀਂ ਆ। ਕਦੂ ਕਰਨ ਨਹੀਂ ਦਿੱਤਾ ਤੈਨੂੰ ਉਹਨੇ ਤੇ। ਨੀਰਾਦ ਬਾਰੇ ਕੋਈ ਆਇਆ ਮੈਂ ਇਹ ਪੰਜਵੇਂ ਬਾਰੇ ਕੋਈ ਆਇਆ ਗੱਲਬਾਤ ਇਥੇ ਤੇ ਫਿਰ ਮੈਂ ਜਾ ਕੇ ਤੁਹਾਨੂੰ ਪਹਿਲੀ ਜੋ ਦੱਸਦਾ ਵਾਂ ਕੋਲੋਂ ਪਾਣੀ ਪੂਣੀ ਕੰਨਾ ਕੋ ਆ ਤੇ ਕੀ ਸਾਤਾ ਵਾ ਇੱਕ ਤਾਂ ਪੈਜ ਨੂੰ ਹੋਣਾ ਵੀ ਪਹਿਲੇ ਲੋਜ ਪੈਣਾ ਮਜੇ ਮਜੇ ਬਹੁਤ ਟਾਈਮ ਲੱਗਦਾ ਹੋਣ ਲੱਗਿਆ ਕੀ ਕਰਨਾ ਵਾ ਹੈੱਡਫੋਨ ਲਾ ਕੇ ਭਾਈ ਜਾਵਾਂਗੇ ਡੈਕ ਲੱਗਾ ਹੀ ਹਲਾਤਾ ਮੀਨਾ ਕਰਕੇ ਭੇਜਣਾ ਜਾਵੇ ਸੇਰੋਣੋਂ ਮੁੰਨੇ ਮੰਜ ਆਹੀ ਆਪਣੀ ਮੁੰਗੀ ਜਿਹੜੀ ਹੋਣ ਲੱਗੇ ਤਾਂ ਦੱਸਿਆ ਨੇ ਉਹਦੇ ਦੋ ਬੰਦੇ ਹੋਣੇ ਦੇ ਆ ਲਗਿਆ ਪਹਿਲਾ ਹੁਣ ਪਰਲਾ ਫਿਰ ਬਾਦਾਂ ਪਾਵਾਂਗੇ। ਆਏ ਆਪਾਂ ਬੈੜੀ ਦੇ ਵਿੱਚ। ਮਾਏ ਮਾਏ ਕਰਾਂਗੇ ਹੁਣ ਕਦੋਂ 24 ਵਜੇ ਰੋਟੀ ਬਣਾਣੀ ਆ। ਮੇਰੀ ਦੋਰ ਉਹ ਸਿਆ ਥੋੜੀ ਜਿਹੀ ਦੂਜੇ ਰਿਜਿਸਟ ਪਾ ਜੇ। ਜਿਹੜਾ ਮੂਗੀ ਹੋਣੀ ਆ ਤੇ ਪਹਿਲੇ ਜੀ ਪਾਉਣੀ ਪਣੀ ਐ ਜਿਹਦਾ ਮਲ ਨਹੀਂ ਮਲਾਈ ਜਾਂਦੇ ਨੇ। ਆ ਨੁਕਸਾਨ ਹੀ ਹੋ ਗਿਆ ਰੂਟਾ ਮੀਟਰ ਦਾ। 6:00 7:00 ਵਜੇ ਵਜੇ ਆ ਇੱਕ ਬਿਨੇ ਪਾਰੀਆਂ ਦਾ। ਇਹ ਹਲਾ ਦੀ ਆਪਾਂ ਚੁੱਕ ਕੇ ਪਾ ਦੇਣੀ ਆ। ਅੱਜ ਜੋ ਨਹੀਂ ਸਕਦੇ ਹੁਣ। ਉਹ ਬਣਾਇਆ ਗਿਆ ਬਾਦੇ। ਉਹ ਦੇਖੋ ਫੇਰ ਬਣਾ ਆ ਗਿਆ ਮੁੰਡਾ ਚੜਿਆ ਮਾਰੀ ਚੁੱਕਦਾ ਹੰਬਰਾ ਲੈ ਪਿੱਤੀ ਕਰਦਾ ਮਾਰ ਕੇ ਪੈਰੀ ਬਣਾਈ ਜਾਂਦਾ ਵੇਖੋ ਇਧਰ ਮੂਲੀ ਵੇਖੋ ਇਧਰ ਵੇਖੋ ਕਟੜਾ ਯੋਨ ਬੋਲਾ ਲੱਗਣ ਦਿਆ ਥੋੜੇ ਚੱਕਰ ਦਾ ਹੋ ਗਿਆ ਆਹ ਪਲੀਆਂ ਦਾ ਹਮੋਂ ਵਿੱਚੀ ਕੋਈ ਆ ਗਿਆ ਪਰ ਨਹੀਂ ਆ ਗਿਆ ਦੇ ਮਾਇਆ ਮਾਇਆ ਬੜਾ ਮੜਾਇਆ ਬੜੋ ਧੀ ਬੇਟਾ ਨਹੀਂ ਆ ਗਿਆ ਜੇ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਬਿਲਕੁਲ ਆ ਗਿਆ ਇੰਨਾ ਦਾ ਹੀ ਵਗਿਆ ਜੇ ਪਰ ਸਵਾਲ ਪੂਰਾ ਹੁੰਦਾ ਵੋਂਦਾ ਐ ਮਜੇ ਮਜੇ ਇਹੋ ਬੰਦਾ ਕੋ ਪਰਲਾ ਉਹਨਾਂ ਦਾ ਆਸ ਦਾ ਤਾਂ ਜਿਆਦਾ ਘੱਟ ਵਾ ਇਹ ਕਿੱਥੇ ਲੱਗੇ ਜਾਂ ਕਿੰਨੇ ਵਾਧੀ ਹੋਏ ਸਾਬ ਉਹ ਥੋੜਾ ਘੱਟ ਵਾ ਉਹ ਕਿੱਲੇ ਤੋਂ ਘੱਟ ਵਾ ਪਰ ਪਨੀਰੀ ਪੂਰੀ ਵਾਲਾ ਪਾ ਕੇ ਤੈ ਹੀ ਜਰਾ ਲਗਭਗ ਦੋ ਅਗਲੇ ਆ ਜੇ ਰਵੜਿਆ ਪਾ ਦਾ ਪੂਰਾ ਇਹ ਪਾਣੀ ਪਾਉਂਦੇ ਆਂ ਬਹੁਤ ਕੰਮ ਹੋ ਗਿਆ ਖਰਾਬ ਲੱਗ ਗਈ ਨਜ਼ਰ ਹੁਣ ਟਰੈਕਟਰ ਸਾਧਦੇ ਆਂ ਕਿਸਦਾ ਵੀਰ ਭਰਾ ਦਾ ਕੱਢਦੇ ਆਂ ਇਹ ਕੁੜਿਆ ਸਾਰਾ ਸਰੇ ਲੱਗ ਗਿਆ ਇੱਕ ਪਾਸੇ ਮੈਂ ਇਹੋ ਗੱਲਾਂ ਦਰਨੇ ਆਂ ਖਾਲੀ ਫੇਰ ਲਾਉਂਦੇ ਆਂ ਵੇਖ ਲੋ ਮਗਰ ਤੇ ਮੈਂ ਹਾਂ ਇੱਥੇ ਪੁੱਟਿਆ ਪਬਲਰ ਤੇ ਪਰ ਭੈਣ ਚੋਦਣਾ ਕੰਮ ਖਰਾਬ ਹੋ ਗਿਆ ਇੱਕ ਪਾਸੇ ਸਾਰਾ ਲੰਗ ਗਿਆ ਇਹ ਦੂਜਾ 575 ਉਹਦੇ ਥੋੜੇ ਟਾਇਰ ਘਾਟੀ ਇਹ ਕੀ ਆਨੇ ਨਵੇਂ ਟਾਇਰ ਆ ਇਹਦੇ ਆਟੋ ਇਟੋਰੀ ਮੈਂ ਅੱਜ ਲਈ ਖੜਦੇ ਆ। ਨਾਲੇ ਟੈਸਟ ਕਰ ਲਾਂਗੇ ਇਹਨੂੰ। ਕੀ ਸਾਹਾਤਾ ਆਵਾਕ ਨਾਲ ਜੋਰ ਮਾਰਦਾ ਬੰਦੇ ਨਾਲੇ ਬੜਾ ਜੋਰ ਮਾਰਦਾ ਵਾ। ਬੱਤ ਹੋ ਅੱਜ ਚੈੱਕ। ਪੂਰਾ ਚੈੱਕ ਹੋਊਗਾ ਅੱਜ। ਟਾਇਰ ਖੋ ਵੀ ਬੜਾ ਗਿਆ ਵਾ ਕਰਦੇ ਆ। ਜਿਹੜਾ ਇੱਕ ਇਧਲਾ ਟਾਇਰ ਵਾ ਇਧਲਾ ਤੇਰੇ ਵਾਲਾ ਉਹ ਸਾਲਾ ਸਾਰੇ ਐ ਹੋ ਗਿਆ ਜੀ ਆ। ਤੋਂ ਇਹ ਬੜੇ ਭਾਂਤ। ਮਿਲ ਮਿਲ ਜਾਣੇ ਆ। ਉਹ ਸੰਗਲ ਤਾਂ ਹੈ ਗਈ ਆ ਪ੍ਰਾਪ ਵਾਲੇ। ਉਹ ਸੰਗਲ ਟੋਟਣਾ ਜਾਣ ਜੀ ਆ ਝੜਦਾ ਮਾਰਨਾ ਜਦੋਂ। ਅਗਰ ਇੱਕ ਪਾਇਆ ਵੀ ਟਾਇਰ ਤੇ ਵਾ। ਜੇ ਹੁਣ ਪੈਲੀ ਜੀ ਆ ਗਏ ਨਾਲੇ ਤੁਹਾਨੂੰ ਕਿਲੇ ਲੈ ਜਾਗੇ ਨਾ ਪਨੀਰੀ ਨਾਲ ਦੋ ਕਿਲੇ ਲਾਏ ਉਹ ਪੰਜਾਤੀ ਬਾਜ ਜਾਣੀ ਪਨੀਰੀ ਥੋੜੀ ਤਿੰਨ ਕ ਵਜੇ ਲਾਉਣੀਆਂ ਘਰ ਵਾਲੀ ਪੈਲੀ ਨਾ ਕੋਈ ਨਾਲਾਂ ਕਿਲੇ ਡੇੜੇ ਕਿਲੇ ਆ ਰਹੇ ਨੇ ਬਹੁਤ ਜੰਮਲੇ ਪਾਲ ਥੱਲੇ ਰਾਈਡਰ ਕੋ ਵੀ ਪੈਜ ਵੜਾ ਗਿਆ ਵਾ ਉਹ ਚੰਗੀ ਤਰ੍ਹਾਂ ਪਾਈ ਭਰਾਵਾ ਦਾ ਰੂਟਾ ਵਿਡਰਾਂ ਤੋੜਦੀ ਤੇ ਤਾਂ ਗੱਡੀ ਚੱਲੇ ਆ ਸਾਡੀ ਹੁਣ ਵਾਰੀ ਆਈ ਹੂ ਜਦ ਤੱਕ ਮੈਂ ਆ ਜਾ ਬਜਟ ਇਹ ਮੋਰਮਨ ਨੂੰ ਕਾਲ ਗਿਆ ਜੇ ਦੇਰ ਹੋ ਗਈ ਹੋੜੀ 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 ਆਇਆ ਨਿਕਲ ਕੇ ਨਿਕਲ ਕੇ ਨਿਕਲੇ ਹੋਇਆ ਯਾ ਯੋਨਡੀ ਆ ਰਹੀ ਹੈ ਯੋਨਡੀ ਜੇ ਇਹ ਯਵਾਲ ਵਾਂਗੂ ਇਹਨੂੰ ਐਮਡੀ ਆਂਦੇ ਹਰੇ ਇਹ ਕੱਲੋਂ ਇਹਨੂੰ ਖਾਣ ਦੀ ਚਾਹ ਲੋ ਬਾਸ ਨਹੀਂ ਲਾਗੇ ਮੈਂ ਤੇ ਬੰਦ ਹੁਣ ਚਾਹ ਕੀ ਵੀ ਆਂਦੇ ਆ ਜੀ ਸਾਡਾ ਨਾ ਮੈਂ ਕਰਦੇ ਬਾਹਰ ਉੱਟ ਹੋ ਜਨ ਕੱਢ ਦੇ ਕਰਤਾ ਕਰਤਾ ਗੇਅਰ ਕੱਢਿਆ ਲਿਫਟ ਚੁੱਕ ਕਾਤੇ ਜਿਹੜਾ ਕੰਮ ਤੇ ਨਿਪਟ ਗਿਆ ਹੋਣਾ ਜਿੰਨਾ ਲੌਂਦੇ ਆ ਜੋ ਨਾ ਅੱਜ ਲੌਂਦੇ ਆ ਮੇਰੇ ਅੱਜ ਆਪਾਂ ਬਾਤ ਦੀ ਆ ਪੂਰੀ ਪਹਿਲਾਂ ਤੇ ਇਰਾਦਾ ਇਹ ਦੂਰ ਪਾਉਂਦਾ